ਸਤਿ ਸ਼੍ਰੀ ਅਕਾਲ ਜੀ, Canada News bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਤਾਜ਼ਾ ਹੈਡਲਾਈਨਸ ਤੇ। ਵਾਸ਼ਿੰਗਟਨ ਲੈਂਡ ਕੀਤਾ PM Carney ਦਾ ਜਹਾਜ਼, ਰਾਸ਼ਟਰਪਤੀ ਨੇ ਮੁੜ ਦੁਹਰਾਈ ਇਕਵੰਜਵੇਂ ਸੂਬੇ ਵਾਲੀ ਗੱਲ। ਬੀਸੀਯੂਐਸ ਸਰਹੱਦ ਤੇ ਵਾਧੂ ਚੈੱਕ ਪੋਸਟ, ਯਾਤਰੀਆਂ ਦੀ ਕੀਤੀ ਜਾ ਰਹੀ ਚੈਕਿੰਗ। ਐਨਡੀਪੀ ਨੇ ਜਗਮੀਤ ਸਿੰਘ ਨੂੰ ਕਿਹਾ ਅਲਵਿਦਾ, ਡਾਨ ਡੇਵਿਸ ਨੂੰ ਅੰਤਰਿਮ ਨੇਤਾ ਕੀਤਾ ਨਿਯੁਕਤ। ਅਲਬਰਟਾ ਪ੍ਰੀਮੀਅਰ ਪ੍ਰਭੂਸੱਤਾ ਪੈਨਲ ਦੀ ਕਰਨਗੇ ਪ੍ਰਧਾਨਗੀ, ਦੋ ਹਜ਼ਾਰ ਛੱਬੀ ਦੇ ਰੈਫਰੈਂਡਮ ਲਈ ਪ੍ਰਸਤਾਵ ਕਰਨਗੇ ਪੇਸ਼। ਹੁਣ ਖਬਰਾਂ ਵਿਸਥਾਰ ਦੇ ਨਾਲ। ਕੈਨੇਡੀਅਨ ਪ੍ਰਧਾਨ ਮੰਤਰੀ ਦਾ ਜਹਾਜ਼ ਵਾਸ਼ਿੰਗਟਨ ਦੇ ਵਿੱਚ ਲੈਂਡ ਹੋ ਗਿਆ ਹੈ ਤੇ ਉਹਨਾਂ ਨੇ ਆਖਿਆ ਹੈ ਕੈਨੇਡਾ ਤੇ ਯੂਐਸ ਮਿਲ ਕੇ ਕੰਮ ਕਰਨਗੇ ਤੇ ਮਜ਼ਬੂਤ ਦੇਸ਼ ਬਣਨਗੇ। ਪਰ ਇਸੇ ਵਿਚਾਲੇ ਹੀ ਅਮਰੀਕਾ ਦੇ ਰਾਸ਼ਟਰਪਤੀ donald trump ਨੇ ਇੱਕ ਵਾਰ ਫਿਰ ਤੋਂ ਇਕਵੰਜਵਾਂ ਸੂਬਾ ਬਣਾਉਣ ਵਾਲੀ ਗੱਲ ਦੁਹਰਾ ਦਿੱਤੀ ਹੈ। ਉਹਨਾਂ ਕਹਿ ਦਿੱਤਾ ਹੈ ਕਿ ਕੈਨੇਡਾ ਨੂੰ ਇਕਵੰਜਵਾਂ ਸੂਬਾ ਬਣਾ ਕੇ ਹੀ ਸਾਹ ਲਵਾਂਗਾ। ਪ੍ਰਧਾਨ ਮੰਤਰੀ mark carney ਦੀ ਅਮਰੀਕਾ ਫੇਰੀ ਤੋਂ ਐਨ ਪਹਿਲਾਂ donald trump ਨੇ ਪੁਰਾਣਾ ਰਾਗ ਅਲਾਪਣਾ ਸ਼ੁਰੂ ਕਰ ਦਿੱਤਾ ਹੈ ਤੇ ਪਹਿਲੀ ਵਾਰ ਫੌਜੀ ਹਮਲੇ ਦਾ ਵੀ ਜ਼ਿਕਰ ਕੀਤਾ ਗਿਆ ਹੈ। ਕੈਨੇਡੀਅਨ ਪ੍ਰਧਾਨ ਮੰਤਰੀ mark carney ਨੇ ਐਕਸ ਦੇ ਉੱਤੇ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਵਿੱਚ ਉਹ ਐਰੋਪਲੇਨ ਦੇ ਵਿੱਚੋਂ ਉਤਰਦੇ ਹੋਏ ਵਿਖਾਈ ਦੇ ਰਹੇ ਨੇ ਤੇ ਉਹਨਾਂ ਨੇ ਇਹ ਵੀ ਲਿਖਿਆ ਹੈ ਕਿ ਉਹ ਰਾਸ਼ਟਰਪਤੀ ਟਰੰਪ ਦੇ ਨਾਲ ਮੁਲਾਕਾਤ ਤੋਂ ਪਹਿਲਾਂ ਵਾਸ਼ਿੰਗਟਨ ਡੀਸੀ ਪਹੁੰਚ ਗਏ ਨੇ। ਉਹਨਾਂ ਕਿਹਾ ਕਿ ਕੈਨੇਡਾ ਤੇ ਸੰਯੁਕਤ ਰਾਜ ਅਮਰੀਕਾ ਸਭ ਤੋਂ ਮਜ਼ਬੂਤ ਹੁੰਦੇ ਨੇ ਜਦੋਂ ਇਕੱਠੇ ਕੰਮ ਕਰਦੇ ਨੇ ਤੇ ਹੁਣ ਉਹ ਕੰਮ ਕਰਨਾ ਸ਼ੁਰੂ ਕਰਨਗੇ। ਪ੍ਰਧਾਨ ਮੰਤਰੀ mark carney ਦੀ ਅਮਰੀਕਾ ਫੇਰੀ ਤੋਂ ਐਨ ਪਹਿਲਾਂ donald trump ਨੇ ਪੁਰਾਣਾ ਰਾਗ ਅਲਾਪਣਾ ਸ਼ੁਰੂ ਕਰ ਦਿੱਤਾ ਹੈ। ਪਹਿਲੀ ਵਾਰ ਫੌਜੀ ਹਮਲੇ ਦਾ ਜ਼ਿਕਰ ਵੀ ਹੋਇਆ। ਐਨਬੀਸੀ ਦੇ ਨਾਲ ਇੰਟਰਵਿਊ ਦੌਰਾਨ ਅਮਰੀਕਾ ਦੇ ਰਾਸ਼ਟਰਪਤੀ ਨੇ ਕਿਹਾ, ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ ਕਿੰਨਾ ਸੋਹਣਾ ਮੁਲਕ ਉੱਭਰ ਕੇ ਸਾਹਮਣੇ ਆਵੇਗਾ ਜਦੋਂ ਕੈਨੇਡਾ ਅਮਰੀਕਾ ਦਾ ਇਕਵੰਜਵਾਂ ਸੂਬਾ ਬਣ ਗਿਆ। ਮੈਂ ਹਮੇਸ਼ਾ ਇਸ ਬਾਰੇ ਗੱਲ ਕਰਦਾ, ਤੁਸੀਂ ਜਾਣਦੇ ਹੋ ਕਿਉਂ? ਅਸੀਂ ਕੈਨੇਡਾ ਨੂੰ ਹਰ ਸਾਲ ਦੋ ਸੌ ਅਰਬ ਡਾਲਰ ਦੀਆਂ ਰਿਆਇਤਾਂ ਦਿੰਦੇ ਹਾਂ। ਟਰੰਪ ਦੇ ਇਹਨਾਂ ਦਾਅਵਿਆਂ ਦੀ ਫੂਕ ਅਮਰੀਕਾ ਦੇ ਆਪਣੇ ਅੰਕੜਿਆਂ ਰਾਹੀਂ ਨਿਕਲਦੀ ਨਜ਼ਰ ਆਈ, ਜਿਨ੍ਹਾਂ ਮੁਤਾਬਿਕ ਸਾਲ ਦੋ ਹਜ਼ਾਰ ਚੌਵੀ ਦੌਰਾਨ ਅਮਰੀਕਾ ਨੇ ਕੈਨੇਡਾ ਤੋਂ ਚਾਰ ਸੌ ਤੇਰਾਂ ਅਰਬ ਡਾਲਰ ਮੁੱਲ ਦੀਆਂ ਚੀਜ਼ਾਂ ਖਰੀਦੀਆਂ। ਦੂਜੇ ਪਾਸੇ ਜਦੋਂ ਅਮਰੀਕਾ ਦੇ ਜੀਡੀਪੀ ਵਿੱਚ ਆਈ ਕਮੀ ਬਾਰੇ ਪੁੱਛਿਆ ਗਿਆ ਤਾਂ ਟਰੰਪ ਸਾਫ਼ ਮੁੱਕਰ ਗਏ ਤੇ ਕਿਹਾ ਕਿ ਇਸ ਵਾਸਤੇ ਉਹਨਾਂ ਨੂੰ ਜ਼ਿੰਮੇਵਾਰ ਨਹੀਂ ਠਹਿਰਾਇਆ ਜਾ ਸਕਦਾ। ਇਸੇ ਦੌਰਾਨ ਟਰੰਪ ਨੂੰ ਪੁੱਛਿਆ ਕਿ ਕੈਨੇਡਾ ਤੇ ਕਾਬਜ਼ ਹੋਣ ਲਈ ਫੌਜ ਦੀ ਵਰਤੋਂ ਕੀਤੀ ਜਾਵੇਗੀ ਤਾਂ ਉਹਨਾਂ ਕਿਹਾ ਕਿ ਫਿਲਹਾਲ ਅਜਿਹਾ ਕੁਝ ਨਹੀਂ ਸੋਚਿਆ, ਪਰ ਗ੍ਰੀਨਲੈਂਡ ਦੇ ਮਾਮਲੇ 'ਚ ਫੌਜ ਦੀ ਵਰਤੋਂ ਕੀਤੀ ਜਾ ਸਕਦੀ ਹੈ। ਇੱਥੇ ਦੱਸਣਾ ਬਣਦਾ ਹੈ ਕਿ ਕੈਨੇਡਾ ਨੂੰ ਅਮਰੀਕਾ ਦਾ ਹਿੱਸਾ ਬਣਾਉਣ ਤੇ ਅੜੇ donald trump ਭਾਵੇਂ ਇਸ ਵੇਲੇ ਫੌਜੀ ਕਾਰਵਾਈ ਤੋਂ ਇਨਕਾਰ ਕਰ ਰਹੇ ਨੇ, ਪਰ ਭਵਿੱਖ 'ਚ ਕੁਝ ਵੀ ਹੋ ਸਕਦਾ ਹੈ। ਇਮੀਗ੍ਰੇਸ਼ਨ ਦੇ ਮੁੱਦੇ ਤੇ ਪੁੱਛੇ ਸਵਾਲਾਂ ਦਾ ਟਰੰਪ ਨੇ ਬੇਹੱਦ ਗੁੰਝਲਦਾਰ ਜਵਾਬ ਦਿੱਤਾ ਤੇ ਹੁਣ ਅਮਰੀਕਾ ਦਾ ਹਰ ਉਹ ਸਿਟੀਜ਼ਨ ਡਿਪੋਰਟੇਸ਼ਨ ਦੇ ਘੇਰੇ 'ਚ ਆ ਸਕਦਾ ਹੈ ਜਿਸ ਵੱਲੋਂ ਕੋਈ ਮਾਮੂਲੀ ਅਪਰਾਧ ਕੀਤਾ ਗਿਆ ਹੋਵੇ। ਅਮਰੀਕਾ ਦੇ ਸੰਵਿਧਾਨ ਦੀ ਰਾਖੀ ਬਾਰੇ ਪੁੱਛੇ ਜਾਣ ਤੇ ਟਰੰਪ ਗੋਲ-ਮੋਲ ਗੱਲਾਂ ਕਰਦੇ ਨਜ਼ਰ ਆਏ ਤੇ ਕਹਿਣ ਲੱਗੇ ਕਿ ਉਹ ਕੋਈ ਵਕੀਲ ਨਹੀਂ।
ਬਤੌਰ ਰਾਸ਼ਟਰਪਤੀ ਤੀਜੇ ਕਾਰਜਕਾਲ ਬਾਰੇ ਪੁੱਛੇ ਜਾਣ ਤੇ ਟਰੰਪ ਨੇ ਕਿਹਾ ਕਿ ਉਹ ਗੰਭੀਰਤਾ ਨਾਲ ਇਸ ਬਾਰੇ ਵਿਚਾਰ ਕਰ ਰਹੇ ਨੇ। ਉਹਨਾਂ ਨਾਲ ਹੀ ਕਹਿ ਦਿੱਤਾ ਕਿ ਉਹ ਚਾਰ ਸਾਲ ਦੇ ਕਾਰਜਕਾਲ ਨੂੰ ਹੀ ਮਹਾਨ ਬਣਾਉਣਾ ਚਾਹੁੰਦੇ ਨੇ ਤੇ ਇਸ ਮਗਰੋਂ ਰਿਪਬਲਿਕਨ ਪਾਰਟੀ ਦੇ ਕਿਸੇ ਯੋਗ ਆਗੂ ਨੂੰ ਸੱਤਾ ਸੌਂਪਣਾ ਚਾਹੁਣਗੇ। ਜ਼ਿਕਰ ਖਾਸ ਹੈ ਕਿ mark Carney ਦੀ ਲਿਬਰਲ ਪਾਰਟੀ ਦੀ ਜਿੱਤ ਤੋਂ ਬਾਅਦ ਅਤੇ mark Carney ਦੇ ਮੁੜ ਤੋਂ ਕੈਨੇਡਾ ਦੀ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਰਾਸ਼ਟਰਪਤੀ donald trump ਨੇ mark Carney ਨਾਲ ਫੋਨ ਤੇ ਗੱਲਬਾਤ ਕੀਤੀ ਸੀ ਅਤੇ ਉਹਨਾਂ ਨੇ mark Carney ਨੂੰ ਇੱਕ ਭਲਾ ਵਿਅਕਤੀ ਆਖਿਆ ਸੀ। mark Carney ਨੇ ਕਿਹਾ ਸੀ ਕਿ ਉਹ ਟਰੰਪ ਦੇ ਨਾਲ ਮੁਲਾਕਾਤ ਉਦੋਂ ਹੀ ਕਰਨਗੇ ਜਦੋਂ ਟਰੰਪ ਕੈਨੇਡਾ ਨੂੰ ਇਕਵੰਜਵਾਂ ਸੂਬਾ ਬਣਾਉਣ ਦੀ ਗੱਲ ਛੱਡ ਦੇਣਗੇ। ਪਰ ਹੁਣ ਜਦੋਂ mark Carney ਅਮਰੀਕਾ ਦੀ ਧਰਤੀ ਉੱਤੇ ਪਹੁੰਚ ਗਏ ਨੇ ਤਾਂ ਅਜਿਹੇ 'ਚ donald trump ਨੇ ਮੁੜ ਤੋਂ ਉਹੀ ਰਾਗ ਅਲਾਪਣੇ ਸ਼ੁਰੂ ਕਰ ਦਿੱਤੇ ਨੇ। ਵੇਖਣਾ ਹੋਵੇਗਾ ਕਿ ਦੋਹਾਂ ਮਹਾਨ ਲੀਡਰਾਂ ਦੀ ਮੁਲਾਕਾਤ ਤੋਂ ਕੀ ਨਤੀਜੇ ਤੇ ਸਿੱਟੇ ਨਿਕਲਦੇ ਨੇ ਤੇ ਇਹ ਮੁਲਾਕਾਤ ਕਿੰਨੀ ਕੁ ਸੁਚਾਰੂ ਹੁੰਦੀ ਹੈ।
ਤੇ ਉਧਰ ਬ੍ਰਿਟਿਸ਼ ਕੋਲੰਬੀਆ ਤੇ ਅਮਰੀਕਾ ਸਰਹੱਦ ਤੇ ਵਾਧੂ ਚੈੱਕ ਪੋਸਟ ਯਾਤਰੀਆਂ ਨੂੰ ਹੈਰਾਨ ਕਰ ਰਹੀ ਹੈ। ਦਰਅਸਲ ਬ੍ਰਿਟਿਸ਼ ਕੋਲੰਬੀਆ ਅਤੇ ਯੂਐਸ ਦੀ ਸਰਹੱਦ ਤੇ ਵਾਧੂ ਚੈੱਕ ਪੋਸਟ ਵੇਖਣ ਨੂੰ ਮਿਲ ਰਹੀਆਂ ਨੇ, ਜਿਸ ਤੋਂ ਬਾਅਦ ਅਮਰੀਕਾ ਤੋਂ ਬੀਸੀ ਜਾਂ ਫਿਰ ਬੀਸੀ ਤੋਂ ਅਮਰੀਕਾ ਜਾਣ ਵਾਲੇ ਲੋਕ ਹੈਰਾਨ ਹੋ ਰਹੇ ਨੇ ਅਤੇ ਉਹਨਾਂ ਨੂੰ ਚੈਕਿੰਗ ਕਰਵਾਉਣ ਵਾਸਤੇ ਕਿਹਾ ਜਾ ਰਿਹਾ ਹੈ। ਇਹਨਾਂ ਲੋਕਾਂ ਦੀਆਂ ਗੱਡੀਆਂ ਦੀ ਅਤੇ ਟਰੰਕਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਯਾਤਰੀ ਕਹਿ ਰਹੇ ਨੇ ਕਿ ਉਹ ਹੈਰਾਨ ਪਰੇਸ਼ਾਨ ਨੇ ਕਿ ਆਖਿਰਕਾਰ ਕਿਉਂ ਅਮਰੀਕਾ ਤੋਂ ਵਾਪਸ ਆਉਣ ਤੋਂ ਬਾਅਦ ਉਹਨਾਂ ਦੀ ਇਸ ਤਰ੍ਹਾਂ ਸਖਤੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ।
ਬੀਸੀ ਦੇ ਪੀਸ ਆਰਕ ਕ੍ਰਾਸਿੰਗ ਤੇ ਅਮਰੀਕਾ ਕੈਨੇਡਾ ਸਰਹੱਦ ਪਾਰ ਕਰਨ ਵਾਲੇ ਯਾਤਰੀਆਂ ਨੂੰ ਪਿਛਲੇ ਵੀਰਵਾਰ, ਸ਼ੁੱਕਰਵਾਰ ਤੇ ਸ਼ਨੀਵਾਰ ਨੂੰ ਕੈਨੇਡਾ ਵਾਪਸ ਆਉਣ ਤੇ ਇੱਕ ਵਾਧੂ ਚੈੱਕ ਪੋਸਟ ਦਾ ਸਾਹਮਣਾ ਕਰਨਾ ਪਿਆ। ਬ੍ਰਿਟਿਸ਼ ਕੋਲੰਬੀਆ ਦੇ ਨਿਵਾਸੀ ਨੇ ਮੀਡੀਆ ਨੂੰ ਦੱਸਿਆ ਕਿ ਉਹਨਾਂ ਨੂੰ ਇਸ ਤਰ੍ਹਾਂ ਮਹਿਸੂਸ ਕਰਵਾਇਆ ਗਿਆ ਕਿ ਜਿੱਦਾਂ ਉਹਨਾਂ ਨੇ ਕੋਈ ਗਲਤੀ ਕੀਤੀ ਹੋਵੇ। ਬੀਸੀ ਨਿਵਾਸੀਆਂ ਨੇ ਕਿਹਾ ਕਿ ਉਹ ਸ਼ੁੱਕਰਵਾਰ ਸਵੇਰੇ ਆਪਣੇ ਪਤੀ ਦੇ ਨਾਲ ਦੁਪਹਿਰ ਦਾ ਖਾਣਾ ਤੇ ਕਰਿਆਨੇ ਦਾ ਸਮਾਨ ਲੈਣ ਲਈ ਸਰਹੱਦ ਪਾਰ ਕਰਕੇ ਅਮਰੀਕਾ ਗਏ ਤੇ ਵਾਪਸ ਆਉਂਦੇ ਸਮੇਂ ਕੈਨੇਡਾ ਸਰਹੱਦ ਤੋਂ ਕੁਝ ਸੌ ਮੀਟਰ ਦੱਖਣ ਵੱਲ ਆਵਾਜਾਈ ਰੁਕ ਗਈ। ਉਹਨਾਂ ਕਿਹਾ ਕਿ ਇਸ ਨੂੰ ਨਾਕਾਬੰਦੀ ਨਹੀਂ ਕਿਹਾ ਜਾ ਸਕਦਾ, ਪਰ ਕੁਝ ਲੋਕ ਲੋਕਾਂ ਨੂੰ ਰੋਕ ਰਹੇ ਸਨ ਤੇ ਉਹਨਾਂ ਨੇ ਆਪਣੇ ਨੈਕਸਸ ਕਾਰਡ ਉੱਤੇ ਰੱਖ ਦਿੱਤੇ ਤੇ ਅਮਰੀਕੀ ਕਸਟਮ ਏਜੰਟ ਨੇ ਉਹਨਾਂ ਨੂੰ ਹੱਥ ਹਿਲਾ ਕੇ ਜਾਣ ਵਾਸਤੇ ਕਿਹਾ। ਉਹਨਾਂ ਕਿਹਾ ਕਿ ਜਿਵੇਂ ਹੀ ਉਹ ਅਮਰੀਕੀ ਕਸਟਮ ਏਜੰਟ ਦੇ ਕੋਲੋਂ ਲੰਘੇ ਤਾਂ ਫਿਰ ਉਹਨਾਂ ਨੇ ਰੋਕ ਕੇ ਜਾਂਚ ਪੜਤਾਲ ਕਰਨ ਵਾਸਤੇ ਆਖਿਆ। ਨਿਵਾਸੀ ਨੇ ਮੀਡੀਆ ਨੂੰ ਦੱਸਿਆ ਹੈ ਕਿ ਉਹਨਾਂ ਨੇ ਦੂਜਿਆਂ ਨੂੰ ਪੂਰੀ ਤਰ੍ਹਾਂ ਤਲਾਸ਼ੀ ਲੈਂਦੇ ਹੋਏ ਵੇਖਿਆ ਹੈ। ਅਧਿਕਾਰੀਆਂ ਨੇ ਉਹਨਾਂ ਦੀਆਂ ਕਾਰਾਂ ਦੇ ਦਰਵਾਜ਼ੇ ਖੋਲ੍ਹੇ ਤੇ ਉਹਨਾਂ ਦੇ ਵਾਹਨਾਂ ਤੇ ਟਰੰਕਾਂ ਦੀ ਤਲਾਸ਼ੀ ਵੀ ਲਈ ਗਈ। ਉਹਨਾਂ ਨੂੰ ਅਜਿਹਾ ਮਹਿਸੂਸ ਕਰਵਾਇਆ ਗਿਆ ਕਿ ਜਿਵੇਂ ਉਹਨਾਂ ਨੇ ਅਮਰੀਕਾ ਦਾ ਬਾਰਡਰ ਟੱਪ ਕੇ ਬਹੁਤ ਵੱਡੀ ਗਲਤੀ ਕੀਤੀ ਹੈ। ਦੂਜੇ ਪਾਸੇ ਵਾਸ਼ਿੰਗਟਨ 'ਚ ਰਹਿਣ ਵਾਲੇ ਇਮੀਗ੍ਰੇਸ਼ਨ ਵਕੀਲ ਲੇਨ ਸਾਂਡਰਸ ਦਾ ਕਹਿਣਾ ਹੈ ਕਿ ਗੈਰ ਕਾਨੂੰਨੀ ਪ੍ਰਵਾਸੀਆਂ ਜਾਂ ਤਸਕਰੀ ਵਾਲੇ ਸਮਾਨ ਦੀ ਸਮੇਂ-ਸਮੇਂ ਤੇ ਬੇਤਰਤੀਬ ਜਾਂਚ ਹੁੰਦੀ ਰਹਿੰਦੀ ਹੈ, ਪਰ ਉਹ ਕਹਿੰਦੇ ਨੇ ਕਿ ਅਜਿਹਾ ਕਦੇ ਨਹੀਂ ਵੇਖਿਆ ਕਿ ਅਚਨਚੇਤ ਚੈੱਕ ਪੋਸਟ ਬਣਾ ਕੇ ਜਾਂਚ ਪੜਤਾਲ ਕੀਤੀ ਜਾਵੇ। ਮੀਡੀਆ ਨੂੰ ਦਿੱਤੇ ਇੱਕ ਬਿਆਨ 'ਚ ਯੂਐਸ ਕਸਟਮਜ਼ ਅਤੇ ਬਾਰਡਰ ਪ੍ਰੋਟੈਕਸ਼ਨ ਨੇ ਕਿਹਾ ਕਿ ਉਹ ਆਪਣੇ ਰਾਸ਼ਟਰੀ ਸੁਰੱਖਿਆ ਮਿਸ਼ਨ ਦੇ ਹਿੱਸੇ ਵਜੋਂ ਨਿਯਮਿਤ ਤੌਰ ਤੇ ਬਾਹਰ ਜਾਣ ਵਾਲੇ ਟ੍ਰੈਫਿਕ ਦੀ ਜਾਂਚ ਕਰਦੇ ਨੇ। ਬਿਆਨ 'ਚ ਕਿਹਾ ਗਿਆ ਹੈ ਕਿ ਇਹ ਨਿਰੀਖਣ ਲੋੜੀਂਦੇ ਵਿਅਕਤੀਆਂ ਨੂੰ ਫੜਨ ਦੇ ਨਾਲ-ਨਾਲ ਕਈ ਤਰ੍ਹਾਂ ਦੇ ਤਸਕਰੀ ਵਾਲੇ ਸਮਾਨ ਨੂੰ ਜ਼ਬਤ ਕਰਨ ਲਈ ਇੱਕ ਮਹੱਤਵਪੂਰਨ ਸਾਧਨ ਹੈ, ਜੋ ਅੰਤ ਦੇ ਵਿੱਚ ਭਾਈਚਾਰੇ ਨੂੰ ਸੁਰੱਖਿਅਤ ਬਣਾਉਂਦੇ ਨੇ। ਐਤਵਾਰ ਤੱਕ ਬਾਹਰ ਜਾਣ ਵਾਲੀ ਚੈੱਕ ਪੋਸਟ ਖਤਮ ਹੋ ਗਈ, ਪਰ ਅਮਰੀਕਾ ਅਤੇ ਕੈਨੇਡੀਅਨ ਦੋਵੇਂ ਮਹਿਸੂਸ ਕਰਦੇ ਨੇ ਕਿ ਇਸ ਤਰ੍ਹਾਂ ਦੀਆਂ ਜਾਂਚਾਂ ਹੋਰ ਯਾਤਰੀਆਂ ਨੂੰ ਦੱਖਣ ਵੱਲ ਜਾਣ ਤੋਂ ਰੋਕ ਦੇਣਗੀਆਂ, ਜਿਸ ਨਾਲ ਬਲੇਨ ਅਤੇ ਪੁਆਇੰਟ ਰਾਬਰਟਸ ਦੇ ਕਾਰੋਬਾਰਾਂ ਤੇ ਹੋਰ ਅਸਰ ਪਵੇਗਾ, ਜੋ ਬ੍ਰਿਟਿਸ਼ ਕੋਲੰਬੀਆ ਦੇ ਲੋਕਾਂ ਤੇ ਨਿਰਭਰ ਕਰਦੇ ਨੇ। ਵਕੀਲ ਨੇ ਕਿਹਾ ਹੈ ਕਿ ਬਹੁਤ ਘੱਟ ਕੈਨੇਡੀਅਨਸ ਜੋ ਇਸ ਸਮੇਂ ਅਮਰੀਕਾ 'ਚ ਖਰੀਦਦਾਰੀ ਕਰਨ, ਪੈਟਰੋਲ ਲੈਣ, ਆਪਣੇ ਪਾਰਸਲ ਲੈਣ ਆ ਰਹੇ ਨੇ, ਉਹਨਾਂ ਲਈ ਕੋਈ ਵੀ ਇੱਥੇ ਆ ਕੇ ਦੋ ਘੰਟੇ ਲਾਈਨ 'ਚ ਨਹੀਂ ਰੁਕ ਸਕਦਾ। ਤੇ ਉਧਰ ਬ੍ਰਿਟਿਸ਼ ਕੋਲੰਬੀਆ ਦੇ ਨਿਵਾਸੀਆਂ ਦਾ ਕਹਿਣਾ ਹੈ ਕਿ ਇਹ ਅਮਰੀਕੀ ਅਧਿਕਾਰੀਆਂ ਦੇ ਵੱਲੋਂ ਵਧੇ ਹੋਏ ਸ਼ੱਕ ਦੀ ਧਾਰਨਾ ਹੈ। ਅਜਿਹੀਆਂ ਖਬਰਾਂ ਕੈਨੇਡਾ ਅਤੇ ਯੂਐਸ ਦੇ ਬਾਰਡਰਸ ਤੋਂ ਵੱਡੀ ਗਿਣਤੀ ਦੇ ਵਿੱਚ ਆ ਰਹੀਆਂ ਨੇ, ਜਿੱਥੇ ਮਾਹਰਾਂ ਨੇ ਇਹ ਵੀ ਸੁਝਾਅ ਦਿੱਤਾ ਹੈ ਕਿ ਜੇ ਕੋਈ ਗਲਤੀ ਨਾਲ ਵੀ ਕੈਨੇਡਾ ਦਾ ਬਾਰਡਰ ਟੱਪ ਕੇ ਅਮਰੀਕਾ ਜਾਂ ਫਿਰ ਅਮਰੀਕਾ ਦਾ ਬਾਰਡਰ ਟੱਪ ਕੇ ਗਲਤੀ ਨਾਲ ਕੈਨੇਡਾ ਆ ਜਾਂਦਾ ਹੈ ਜਾਂ ਫਿਰ ਜੀਪੀਐਸ ਗਲਤ ਮੋੜ ਸ਼ੋਅ ਕਰਕੇ ਅਮਰੀਕਾ ਦੇ ਨਾਗਰਿਕਾਂ ਨੂੰ ਕੈਨੇਡਾ ਦਾਖਲ ਕਰਵਾ ਦਿੰਦਾ ਹੈ, ਤਾਂ ਫਿਰ ਉਹਨਾਂ ਨੂੰ ਵੀ ਦੇਸ਼ ਨਿਕਾਲੇ ਵਰਗੇ ਸਖਤ ਆਦੇਸ਼ਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਤੇ ਉਧਰ ਐਨਡੀਪੀ ਨੇ ਸੋਮਵਾਰ ਸ਼ਾਮ ਨੂੰ ਡੌਨ ਡੇਵਿਸ ਨੂੰ ਅੰਤਰਿਮ ਨੇਤਾ ਨਿਯੁਕਤ ਕਰ ਦਿੱਤਾ ਹੈ। ਆਗੂ ਜਗਮੀਤ ਸਿੰਘ ਨੇ ਚੋਣ ਵਾਲੀ ਰਾਤ ਨੂੰ ਹੀ ਐਲਾਨ ਕਰ ਦਿੱਤਾ ਸੀ ਕਿ ਉਹ ਅਹੁਦਾ ਛੱਡ ਦੇਣਗੇ। ਅਠਾਈ ਅਪ੍ਰੈਲ ਨੂੰ ਹੋਈਆਂ ਚੋਣਾਂ ਦੇ ਵਿੱਚ ਐਨਡੀਪੀ ਸਿਰਫ ਸੱਤ ਸੀਟਾਂ ਤੇ ਸਿਮਟ ਕੇ ਰਹਿ ਗਈ ਸੀ ਅਤੇ ਹੁਣ ਇਸ ਕੋਲ ਅਧਿਕਾਰਿਤ ਪਾਰਟੀ ਦਾ ਦਰਜਾ ਵੀ ਨਹੀਂ ਰਿਹਾ। ਦੋ ਪਾਰਟੀ ਅਧਿਕਾਰੀਆਂ ਦਾ ਕਹਿਣਾ ਹੈ ਕਿ ਐਨਡੀਪੀ ਕਾਕਸ ਨੇ ਪਿਛਲੇ ਹਫ਼ਤੇ ਦੋ ਵਾਰ ਇਸ ਗੱਲ ਤੇ ਚਰਚਾ ਕਰਨ ਲਈ ਮੁਲਾਕਾਤ ਕੀਤੀ ਸੀ ਕਿ ਲੀਡਰਸ਼ਿਪ ਦੌੜ ਪੂਰੀ ਹੋਣ ਤੱਕ ਪਾਰਟੀ ਦੀ ਅਗਵਾਈ ਕੌਣ ਕਰੇਗਾ। ਜਗਮੀਤ ਸਿੰਘ ਨੂੰ ਆਖਰੀ ਵਿਦਾਈ ਦੇ ਦਿੱਤੀ ਗਈ ਹੈ ਤੇ ਹੁਣ ਡੌਨ ਡੇਵਿਸ ਅੰਤਰਿਮ ਨੇਤਾ ਵਜੋਂ ਅਹੁਦਾ ਸੰਭਾਲ ਚੁੱਕੇ ਨੇ, ਜਦੋਂ ਤੱਕ ਪਾਰਟੀ ਨੂੰ ਮੁਕੰਮਲ ਨੇਤਾ ਨਹੀਂ ਮਿਲ ਜਾਂਦਾ।
ਐਨਡੀਪੀ ਦੇ ਤਜਰਬੇਕਾਰ ਸੰਸਦ ਮੈਂਬਰ ਡੌਨ ਡੇਵਿਸ ਨੂੰ New Democratic Party of Canada ਲਈ ਨਵਾਂ ਅੰਤਰਿਮ ਆਗੂ ਚੁਣਿਆ ਗਿਆ ਹੈ। ਪਾਰਟੀ ਦੀ ਫੈਡਰਲ ਕੌਂਸਲ ਦੀ ਇੱਕ ਵਿਸ਼ੇਸ਼ ਮੀਟਿੰਗ 'ਚ ਐਨਡੀਪੀ ਦੀ ਗਵਰਨਿੰਗ ਕੌਂਸਲ ਨੇ ਵੈਨਕੂਵਰ ਕਿੰਗਸਵੇ ਤੋਂ ਸੰਸਦ ਮੈਂਬਰ ਡੇਵਿਸ ਨੂੰ ਨਿਯੁਕਤ ਕਰਨ ਲਈ ਵੋਟ ਦਿੱਤੀ, ਕਿਉਂਕਿ ਇੱਕ ਹਫ਼ਤਾ ਪਹਿਲਾਂ ਪਾਰਟੀ ਦੇ ਨਿਰਾਸ਼ਾਜਨਕ ਚੋਣ ਨਤੀਜੇ ਤੋਂ ਬਾਅਦ ਸਾਬਕਾ ਨੇਤਾ ਜਗਮੀਤ ਸਿੰਘ ਨੇ ਅਸਤੀਫਾ ਦੇ ਦਿੱਤਾ ਸੀ। ਸੂਤਰਾਂ ਨੇ ਪਹਿਲਾਂ ਮੀਡੀਆ ਨੂੰ ਪੁਸ਼ਟੀ ਕੀਤੀ ਤੇ ਬਾਅਦ 'ਚ ਪਾਰਟੀ ਨੇ ਡੇਵਿਸ ਦੀ ਨਿਯੁਕਤੀ ਦੀ ਪੁਸ਼ਟੀ ਕਰਦਿਆਂ ਹੋਇਆਂ ਇੱਕ ਬਿਆਨ ਜਾਰੀ ਕੀਤਾ। ਐਨਡੀਪੀ ਪਾਰਟੀ ਦੀ ਪ੍ਰਧਾਨ ਮੈਰੀ ਸ਼ਾਰਟਾਲ ਨੇ ਪਾਰਟੀ ਦੇ ਬਿਆਨ 'ਚ ਕਿਹਾ ਕਿ ਹਾਲਾਂਕਿ ਹਾਲੀਆ ਚੋਣ ਨਤੀਜੇ ਸਾਡੀ ਉਮੀਦ ਅਨੁਸਾਰ ਨਹੀਂ ਸਨ, ਪਰ ਇੱਕ ਬਿਹਤਰ ਕੈਨੇਡਾ ਬਣਾਉਣ ਦੀ ਸਾਡੀ ਵਚਨਬੱਧਤਾ ਕਦੇ ਵੀ ਇੰਨੀ ਮਜ਼ਬੂਤ ਨਹੀਂ ਰਹੀ। ਉਹਨਾਂ ਕਿਹਾ ਕਿ ਨਿਰੰਤਰ ਉਦੇਸ਼ ਦੀ ਭਾਵਨਾ ਨਾਲ ਉਹ ਸਰਕਾਰ ਨੂੰ ਜਵਾਬਦੇਹ ਬਣਾਉਣਗੇ ਤੇ ਦੇਸ਼ ਭਰ ਦੇ ਦਰਵਾਜ਼ਿਆਂ ਤੇ ਸੁਣੇ ਗਏ ਮੁੱਦਿਆਂ, ਜਨਤਕ ਸਿਹਤ ਸੰਭਾਲ, ਕਿਫਾਇਤੀ ਘਰ, ਚੰਗੀਆਂ ਨੌਕਰੀਆਂ ਤੇ ਅਤਿ ਅਮੀਰੀ ਨੂੰ ਅੰਤ ਦੇ ਵਿੱਚ ਉਹਨਾਂ ਦਾ ਬਣਦਾ ਹਿੱਸਾ ਦੇਣ ਲਈ ਲੜਦੇ ਰਹਿਣਗੇ। ਚੋਣਾਂ ਵਾਲੀ ਰਾਤ ਪਾਰਟੀ ਦੇ ਇਤਿਹਾਸ ਦੇ ਸਭ ਤੋਂ ਮਾੜੇ ਪ੍ਰਦਰਸ਼ਨ ਤੋਂ ਬਾਅਦ ਸੋਮਵਾਰ ਰਾਤ ਨੂੰ ਫੈਡਰਲ ਕੌਂਸਲ ਦੀ ਮੀਟਿੰਗ ਹੋਈ। ਸਿੰਘ ਨੇ ਆਪਣੀ ਬੀਸੀ ਸੀਟ ਹਾਰ ਜਾਣ ਤੋਂ ਬਾਅਦ ਮੌਕੇ ਤੇ ਹੀ ਅਸਤੀਫੇ ਦਾ ਐਲਾਨ ਕਰ ਦਿੱਤਾ। ਚੌਵੀ ਮੈਂਬਰਾਂ ਦੇ ਕਾਕਸ 'ਚ ਸੱਤ ਮੌਜੂਦਾ ਸੰਸਦ ਮੈਂਬਰ ਹਾਊਸ ਆਫ ਕਾਮਨਸ 'ਚ ਵਾਪਸ ਆ ਰਹੇ ਨੇ, ਜਿਸ ਨਾਲ ਐਨਡੀਪੀ ਨੂੰ ਮਾਨਤਾ ਪ੍ਰਾਪਤ ਪਾਰਟੀ ਦਰਜੇ ਤੋਂ ਬਿਨਾਂ ਛੱਡ ਦਿੱਤਾ ਗਿਆ ਹੈ। ਇਸ ਨਾਲ ਨਿਊ ਡੈਮੋਕ੍ਰੇਟਸ ਕੋਲ ਪ੍ਰਸ਼ਨ ਕਾਲ ਦੌਰਾਨ ਬੋਲਣ ਦੇ ਘੱਟ ਮੌਕੇ ਬਚਦੇ ਨੇ ਤੇ ਨੇਤਾ ਦੇ ਦਫ਼ਤਰ ਜਾਂ ਖੋਜ ਬਿਊਰੋ ਲਈ ਕੋਈ ਵਾਧੂ ਬਜਟ ਨਹੀਂ ਹੁੰਦਾ। ਐਨਡੀਪੀ ਨੂੰ ਸਰਕਾਰੀ ਕਾਨੂੰਨ ਬਣਾਉਣ ਲਈ ਸਥਾਈ ਕਮੇਟੀਆਂ 'ਚ ਸੀਟਾਂ ਦੀ ਵੀ ਗਰੰਟੀ ਨਹੀਂ ਹੋਵੇਗੀ। ਇੱਕ ਤਬਾਹਕੁਨ ਚੋਣ ਤੋਂ ਬਾਅਦ ਪਾਰਟੀ ਦੇ ਕਾਕਸ ਨੇ ਵੀਰਵਾਰ ਨੂੰ ਅਗਲੇ ਕਦਮਾਂ ਦਾ ਜਾਇਜ਼ਾ ਲੈਣ ਤੇ ਚਰਚਾ ਕਰਨ ਲਈ ਮੀਟਿੰਗ ਕੀਤੀ ਸੀ। ਐਨਡੀਪੀ ਦੇ ਸੰਵਿਧਾਨ 'ਚ ਕਿਹਾ ਗਿਆ ਹੈ ਕਿ ਪਾਰਟੀ ਦੀ ਸੰਘੀ ਕੌਂਸਲ ਸੰਸਦੀ ਕਾਕਸ ਨਾਲ ਸਲਾਹ ਮਸ਼ਵਰਾ ਕਰਕੇ ਇੱਕ ਅੰਤਰਿਮ ਨੇਤਾ ਦੀ ਨਿਯੁਕਤੀ ਕਰਦੀ ਹੈ, ਜਦ ਤੱਕ ਪਾਰਟੀ ਮੈਂਬਰਾਂ ਦੁਆਰਾ ਇੱਕ ਸਥਾਈ ਨੇਤਾ ਦੀ ਚੋਣ ਨਹੀਂ ਕੀਤੀ ਜਾਂਦੀ। ਫੈਡਰਲ ਕੌਂਸਲ ਐਨਡੀਪੀ ਦੇ ਸੰਸਦ ਮੈਂਬਰਾਂ ਦੇ ਕਾਕਸ ਤੋਂ ਵੱਖਰੀ ਹੈ।
ਜਦਕਿ ਸੰਸਦ ਮੈਂਬਰ ਆਪਣੇ ਹਲਕੇ ਦੇ ਵੋਟਰਾਂ ਦੀ ਨੁਮਾਇੰਦਗੀ ਕਰਦੇ ਨੇ। ਐਨਡੀਪੀ ਦੀ ਫੈਡਰਲ ਕੌਂਸਲ ਰਾਸ਼ਟਰੀ ਪਾਰਟੀ ਸੰਮੇਲਨਾਂ ਵਿਚਾਲੇ ਪਾਰਟੀ ਦੀ ਸਭ ਤੋਂ ਵੱਡੀ ਪ੍ਰਬੰਧਕ ਸੰਸਥਾ ਹੈ ਤੇ ਇਹ ਐਨਡੀਪੀ ਮੈਂਬਰਸ਼ਿਪ ਦੀ ਨੁਮਾਇੰਦਗੀ ਕਰਦੀ ਹੈ। ਅੰਤਰਿਮ ਨੇਤਾ ਲਈ ਸੰਸਦ ਮੈਂਬਰ ਹੋਣਾ ਜ਼ਰੂਰੀ ਨਹੀਂ ਹੈ। ਮੰਗਲਵਾਰ ਨੂੰ ਪਾਰਟੀ ਦੇ ਇਕਲੌਤੇ ਕਿਊਬੈਕ ਸੰਸਦ ਮੈਂਬਰ ਤੇ ਡਿਪਟੀ ਲੀਡਰ ਅਲੈਗਜ਼ੈਂਡਰ ਬਲਰਿਸ ਨੇ ਮੀਡੀਆ ਨੂੰ ਦੱਸਿਆ ਕਿ ਉਹ ਅੰਤਰਿਮ ਅਹੁਦੇ ਵਿੱਚ ਦਿਲਚਸਪੀ ਰੱਖਦੇ ਨੇ, ਪਰ ਸਿੰਘ ਦੀ ਥਾਂ ਲੈਣ ਲਈ ਦੌੜਨ ਦਾ ਰਾਹ ਬੰਦ ਕਰ ਦਿੱਤਾ ਗਿਆ ਹੈ। ਸਾਬਕਾ ਨੇਤਾ ਜੈਕ ਲੇਟਨ ਨੇ ਕੈਂਸਰ ਦੇ ਇਲਾਜ ਲਈ ਵੱਖ ਹੋਣ ਤੋਂ ਬਾਅਦ ਜੁਲਾਈ ਦੋ ਹਜ਼ਾਰ ਗਿਆਰਾਂ 'ਚ ਨਿਕੋਲ ਟਰਮਲ ਅੰਤਰਿਮ ਨੇਤਾ ਸਨ। ਲੇਟਨ ਦੀ ਉਸੇ ਸਾਲ ਅਗਸਤ 'ਚ ਮੌਤ ਹੋ ਗਈ। ਉਸ ਸਮੇਂ ਐਨਡੀਪੀ ਨੇ ਪਹਿਲੀ ਵਾਰ ਅਧਿਕਾਰਿਤ ਵਿਰੋਧੀ ਧਿਰ ਬਣਾਈ ਅਤੇ ਟਰਮਲ ਦੋ ਹਜ਼ਾਰ ਬਾਰਾਂ 'ਚ ਪਾਰਟੀ ਦੁਆਰਾ ਆਪਣੇ ਨਵੇਂ ਨੇਤਾ ਥਾਮਸ ਮਲਕੇਰ ਦੀ ਚੋਣ ਕਰਨ ਤੱਕ ਸੇਵਾ ਨਿਭਾਉਂਦੇ ਰਹੇ। ਟਮੇਲ ਨੇ ਕਿਹਾ ਕਿ ਉਹ ਸੋਮਵਾਰ ਦੇ ਚੋਣ ਨਤੀਜੇ ਤੋਂ ਹੈਰਾਨ ਨਹੀਂ ਸੀ, ਪਰ ਫਿਰ ਵੀ ਦੁਖੀ ਸੀ। ਪਾਰਟੀ ਦੋ ਹਜ਼ਾਰ ਗਿਆਰਾਂ 'ਚ ਜਿੱਥੇ ਸੀ ਉਸ ਤੋਂ ਬਹੁਤ ਦੂਰ ਹੈ। ਟਮੇਲ ਨੇ ਕਿਹਾ ਕਿ ਅਗਲੇ ਅੰਤਰਿਮ ਨੇਤਾ ਦੀ ਫੰਡ ਇਕੱਠਾ ਕਰਨ ਅਤੇ ਪਾਰਟੀ ਨੂੰ ਇੱਕ ਸਫਲ ਲੀਡਰਸ਼ਿਪ ਦੌੜ 'ਚ ਸਹਾਇਤਾ ਕਰਨ ਵਿੱਚ ਮਹੱਤਵਪੂਰਨ ਭੂਮਿਕਾ ਹੈ। ਨਿਊ ਡੈਮੋਕ੍ਰੇਟਸ ਕੋਲ ਅਧਿਕਾਰਿਤ ਪਾਰਟੀ ਦਾ ਦਰਜਾ ਨਾ ਹੋਵੇ, ਉਹ ਨੋਟ ਕਰਦੀ ਹੈ ਕਿ ਇਸ ਘੱਟ ਗਿਣਤੀ ਸੰਸਦ 'ਚ ਐਨਡੀਪੀ ਤੇ ਬਲਾਕ ਕਿਊਬੈਕੋਇਸ ਕੋਲ ਹਜੇ ਵੀ ਸ਼ਕਤੀ ਦਾ ਸੰਤੁਲਨ ਹੈ। ਟਮੇਲ ਨੇ ਕਿਹਾ ਕਿ ਐਨਡੀਪੀ ਦੇ ਅੰਤਰਿਮ ਨੇਤਾ ਦੀ ਲਿਬਰਲਸ ਅਤੇ ਹੋਰ ਪਾਰਟੀਆਂ ਨਾਲ ਗੱਲਬਾਤ 'ਚ ਮਹੱਤਵਪੂਰਨ ਭੂਮਿਕਾ ਹੋ ਸਕਦੀ ਹੈ। ਪਾਰਟੀ ਦੇ ਇਕਲੌਤੇ ਵੈਨਕੂਵਰ ਆਈਲੈਂਡ ਦੇ ਸੰਸਦ ਮੈਂਬਰ ਗੌਰ ਜੌਨਸ ਨੇ ਵੀ ਸੋਮਵਾਰ ਦੇ ਨਤੀਜੇ ਨੂੰ ਮੁਸ਼ਕਲ ਦੱਸਿਆ ਤੇ ਕਿਹਾ ਕਿ ਪਾਰਟੀ ਨੂੰ ਬਹੁਤ ਸਾਰਾ ਅੰਦਰੂਨੀ ਕੰਮ ਕਰਨਾ ਬਾਕੀ ਹੈ।
ਉਧਰ ਅਲਬਰਟਾ ਦੀ ਪ੍ਰੀਮੀਅਰ ਡੇਵਿਡ ਸਮਿਥ ਨੇ ਪ੍ਰਭੂਸੱਤਾ ਪੈਨਲ ਦੀ ਪ੍ਰਧਾਨਗੀ ਕਰਨ ਦਾ ਫੈਸਲਾ ਲੈ ਲਿਆ। ਉਹ ਪ੍ਰਧਾਨਗੀ ਕਰਨਗੇ, ਦੋ ਹਜ਼ਾਰ ਛੱਬੀ ਦੇ ਰੈਫਰੈਂਡਮ ਲਈ ਪ੍ਰਸਤਾਵ ਪੇਸ਼ ਕਰਨਗੇ। ਪ੍ਰੀਮੀਅਰ ਦਾ ਕਹਿਣਾ ਹੈ ਕਿ ਜੇਕਰ ਨਾਗਰਿਕ ਸਫਲਤਾਪੂਰਵਕ ਕਿਸੇ ਸਵਾਲ ਲਈ ਅਰਜ਼ੀ ਦਿੰਦੇ ਨੇ ਤਾਂ ਹੀ ਵੋਟ ਪੱਤਰ ਤੇ ਵੱਖਰਾ ਹੋਣਾ ਜ਼ਰੂਰੀ ਹੈ।
ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਦਾ ਕਹਿਣਾ ਹੈ ਕਿ ਉਹ ਇੱਕ ਪੈਨਲ ਦੀ ਪ੍ਰਧਾਨਗੀ ਕਰੇਗੀ ਜੋ ਇਸ ਗੱਲ ਤੇ ਵਿਚਾਰ ਕਰੇਗੀ ਕਿ ਸੂਬਾ ਸੰਘੀ ਲਿਬਰਲ ਸਰਕਾਰ ਦੇ ਕਥਿਤ ਆਰਥਿਕ ਘੁਸਪੈਠਾਂ ਤੋਂ ਆਪਣੇ ਆਪ ਨੂੰ ਕਿਵੇਂ ਬਚਾ ਸਕਦਾ ਹੈ। ਸਮਿਥ ਨੇ ਇੱਕ ਵੀਡੀਓ ਸੰਬੋਧਨ 'ਚ ਕਿਹਾ ਹੈ ਕਿ ਫਿਰ ਅਲਬਰਟਾ ਵਾਸੀਆਂ ਨੂੰ ਦੋ ਹਜ਼ਾਰ ਛੱਬੀ ਦੇ ਜਨਮਤ ਸੰਗ੍ਰਹਿ ਦੌਰਾਨ ਅਲਬਰਟਾ ਨੈਕਸਟ ਪੈਨਲ ਦੀਆਂ ਵਿਅਕਤੀਗਤ ਅਤੇ ਵਰਚੁਅਲ ਮੀਟਿੰਗਸ 'ਚ ਵਿਚਾਰੇ ਗਏ ਵਧੇਰੇ ਪ੍ਰਸਿੱਧ ਪ੍ਰਸਤਾਵਾਂ ਤੇ ਵੋਟ ਪਾਉਣ ਦਾ ਮੌਕਾ ਮਿਲੇਗਾ। ਪ੍ਰੀਮੀਅਰ ਨੇ ਇਹ ਟਿੱਪਣੀਆਂ ਇੱਕ ਵੀਡੀਓ ਲਾਈਵ ਸਟ੍ਰੀਮ ਦੌਰਾਨ ਕੀਤੀਆਂ, ਜਿੱਥੇ ਪੱਤਰਕਾਰ ਮੌਜੂਦ ਨਹੀਂ ਸਨ ਅਤੇ ਸਵਾਲ ਪੁੱਛਣ ਤੋਂ ਅਸਮਰੱਥ ਸਨ। ਸਮਿਥ ਮੰਗਲਵਾਰ ਦੁਪਹਿਰ ਨੂੰ ਆਪਣੀਆਂ ਟਿੱਪਣੀਆਂ ਬਾਰੇ ਸਵਾਲਾਂ ਦੇ ਜਵਾਬ ਦੇਣ ਲਈ ਨਿਊਜ਼ ਕਾਨਫਰੰਸ ਕਰਨ ਜਾ ਰਹੇ ਨੇ। ਸਮਿਥ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਦੀ ਦੋ ਹਜ਼ਾਰ ਛੱਬੀ ਦੇ ਜਨਮਤ ਸੰਗ੍ਰਹਿ ਬੈਲਟ ਤੇ ਅਲਬਰਟਾ ਦੇ ਕੈਨੇਡਾ ਤੋਂ ਵੱਖ ਹੋਣ ਦੇ ਸਵਾਲ ਨੂੰ ਰੱਖਣ ਦੀ ਕੋਈ ਯੋਜਨਾ ਨਹੀਂ ਹੈ। ਹਾਲਾਂਕਿ ਜੇਕਰ ਨਾਗਰਿਕ ਸਰਕਾਰ ਨੂੰ ਜਨਤਾ ਦੇ ਸਾਹਮਣੇ ਜਨਮਤ ਸੰਗ੍ਰਹਿ ਸਵਾਲ ਪੁੱਛਣ ਲਈ ਲੋੜੀਂਦੇ ਦਸਤਖਤ ਪ੍ਰਾਪਤ ਕਰਨ 'ਚ ਸਫਲ ਹੋ ਜਾਂਦੇ ਨੇ, ਤਾਂ ਇਹ ਸਵਾਲ ਦੋ ਹਜ਼ਾਰ ਛੱਬੀ 'ਚ ਵੋਟ ਪੱਤਰ ਤੇ ਵੀ ਹੋਵੇਗਾ। ਇੱਕ ਬਿੱਲ ਜੋ ਇਸ ਵੇਲੇ ਵਿਧਾਨ ਸਭਾ ਦੇ ਸਾਹਮਣੇ ਹੈ, ਜੇਕਰ ਇਹ ਖਰੜੇ ਅਨੁਸਾਰ ਪਾਸ ਹੋ ਜਾਂਦਾ ਹੈ ਤਾਂ ਜਨਮਤ ਸੰਗ੍ਰਹਿ ਲਈ ਲੋੜੀਂਦੇ ਦਸਤਖਤਾਂ ਦੀ ਗਿਣਤੀ ਪ੍ਰਾਪਤ ਕਰਨਾ ਸੌਖਾ ਹੋ ਜਾਵੇਗਾ। ਉਹਨਾਂ ਕਿਹਾ ਕਿ ਕਿਸੇ ਵੀ ਜਨਮਤ ਸੰਗ੍ਰਹਿ ਦੇ ਸਵਾਲ ਨੂੰ ਆਦਿਵਾਸੀ ਲੋਕਾਂ ਦੇ ਸੰਵਿਧਾਨਕ ਅਧਿਕਾਰਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ ਤੇ ਸੰਧੀਆਂ ਛੇ, ਸੱਤ ਤੇ ਅੱਠ ਦਾ ਸਤਿਕਾਰ ਕਰਨਾ ਚਾਹੀਦਾ ਹੈ।
ਆਲੋਚਕਾਂ ਨੇ ਸਮਿਥ ਤੇ ਵੱਖਵਾਦੀਆਂ ਦਾ ਸਮਰਥਨ ਕਰਨ ਤੇ ਅਸਥਿਰਤਾ ਦਾ ਮਾਹੌਲ ਪੈਦਾ ਕਰਨ ਦਾ ਦੋਸ਼ ਲਾਇਆ ਹੈ, ਜੋ ਸੂਬੇ ਦੀ ਆਰਥਿਕਤਾ ਨੂੰ ਖਤਰੇ 'ਚ ਪਾ ਸਕਦੇ ਨੇ। ਸਮਿਥ ਨੇ ਮੰਗਾਂ ਦੀ ਇੱਕ ਅਪਡੇਟ ਕੀਤੀ ਸੂਚੀ ਵੀ ਜਾਰੀ ਕੀਤੀ ਹੈ। ਉਹ ਕਹਿੰਦੇ ਨੇ ਕਿ mark carney ਦੀ ਘੱਟ ਗਿਣਤੀ ਸਰਕਾਰ ਨੂੰ ਅਲਬਰਟਨਸ ਦਾ ਸਤਿਕਾਰ ਦਿਖਾਉਣ ਲਈ ਪੂਰਾ ਕਰਨਾ ਚਾਹੀਦਾ ਹੈ। ਸਮਿਥ ਨੇ ਕਿਹਾ ਕਿ ਉਹ ਅਲਬਰਟਾ ਦੇ ਤੇਲ ਤੇ ਗੈਸ ਉਤਪਾਦਾਂ ਨੂੰ ਪ੍ਰਸ਼ਾਂਤ, ਆਰਕਟਿਕ ਅਤੇ ਐਟਲਾਂਟਿਕ ਤੱਟਾਂ ਤੇ ਬਿਨਾਂ ਕਿਸੇ ਰੁਕਾਵਟ ਦੇ ਲਿਜਾਣ ਲਈ ਗਲਿਆਰਿਆਂ ਨੂੰ ਸੁਰੱਖਿਅਤ ਕਰਨ ਦੀ ਕੋਸ਼ਿਸ਼ ਕਰਨ ਲਈ ਇੱਕ ਵਿਸ਼ੇਸ਼ ਸੰਘੀ ਗੱਲਬਾਤ ਟੀਮ ਨਿਯੁਕਤ ਕਰੇਗੀ। ਸਮਿਥ ਮੁਤਾਬਿਕ ਔਟਵਾ ਨੂੰ ਅਲਬਰਟਾ ਨੂੰ ਵੀ ਵੱਡੇ ਦੂਜੇ ਸੂਬਿਆਂ ਕਿਊਬੈਕ, ਓਂਟਾਰੀਓ ਤੇ ਬੀਸੀ ਵਾਂਗ ਪ੍ਰਤੀ ਵਿਅਕਤੀ ਸਮਾਨਤਾ ਟ੍ਰਾਂਸਫਰ ਪ੍ਰਦਾਨ ਕਰਨਾ ਚਾਹੀਦਾ ਹੈ। ਸਮਿਥ ਨੇ ਫੈਡਰਲ ਸਰਕਾਰ ਵੱਲੋਂ ਸੂਬੇ 'ਚ ਆਰਥਿਕ ਪ੍ਰਭਾਵਾਂ ਵਾਲੇ ਕਿਸੇ ਵੀ ਨਿਰਯਾਤ ਟੈਰਿਫ ਨੂੰ ਲਾਗੂ ਕਰਨ ਤੋਂ ਪਹਿਲਾਂ ਅਲਬਰਟਾ ਨਾਲ ਸਲਾਹ ਮਸ਼ਵਰੇ ਲਈ ਆਪਣਾ ਸੱਦਾ ਦੁਹਰਾਇਆ ਹੈ। ਸਮਿਥ ਨੇ ਆਪਣੀਆਂ ਮੰਗਾਂ ਨੂੰ ਵੀ ਦੁਹਰਾਇਆ ਹੈ ਕਿ ਸੰਘੀ ਸਰਕਾਰ ਵੱਡੇ ਬੁਨਿਆਦੀ ਢਾਂਚੇ ਦੇ ਪ੍ਰੋਜੈਕਟਾਂ ਤੇ ਵਾਤਾਵਰਣ ਪ੍ਰਭਾਵ ਕਾਨੂੰਨ ਨੂੰ ਰੱਦ ਕਰੇ, ਬੀਸੀ ਦੇ ਉੱਤਰੀ ਤੱਟ ਤੇ ਤੇਲ ਟੈਂਕਰ ਪਾਬੰਦੀ, ਸਾਫ਼ ਬਿਜਲੀ ਨਿਯਮ, ਦੋ ਹਜ਼ਾਰ ਪੈਂਤੀ ਤੱਕ ਸਿਰਫ ਇਲੈਕਟ੍ਰੋਨਿਕ ਵਾਹਨ ਵੇਚਣ ਦਾ ਆਦੇਸ਼ ਅਤੇ ਗ੍ਰੀਨਹਾਊਸ ਗੈਸਾਂ ਦੇ ਨਿਕਾਸ, ਪਲਾਸਟਿਕ ਦੀ ਵਰਤੋਂ ਜਾਂ ਬੋਲਣ ਦੀ ਆਜ਼ਾਦੀ ਦੇ ਕਿਸੇ ਵੀ ਨਿਯਮ ਨੂੰ ਰੱਦ ਕਰੇ। ਪ੍ਰੀਮੀਅਰ ਨੇ ਕਿਹਾ ਕਿ ਇਹ ਸਮਝਣ ਦੇ ਯੋਗ ਹੈ ਕਿ ਕੁਝ ਅਲਬਰਟਾ ਵਾਸੀ ਇਹ ਮਹਿਸੂਸ ਕਰਨ ਤੋਂ ਬਾਅਦ ਵੱਖ ਹੋਣ ਦੀ ਮੰਗ ਕਰ ਰਹੇ ਨੇ ਕਿ ਸੰਘੀ ਸਰਕਾਰ ਸੂਬੇ ਦੀ ਆਰਥਿਕਤਾ ਨੂੰ ਖੁਸ਼ਹਾਲ ਨਹੀਂ ਹੋਣ ਦੇਵੇਗੀ। ਸਮਿਥ ਦਾ ਇਹ ਸੰਬੋਧਨ ਫੈਡਰਲ ਲਿਬਰਲਜ਼ ਵੱਲੋਂ ਲਗਾਤਾਰ ਚੌਥੀ ਫੈਡਰਲ ਚੋਣ ਜਿੱਤਣ ਤੋਂ ਇੱਕ ਹਫ਼ਤੇ ਬਾਅਦ ਆਇਆ ਹੈ। ਇਸ ਨਤੀਜੇ ਨੇ ਕੁਝ ਲੋਕਾਂ ਨੂੰ ਕੈਨੇਡਾ ਤੋਂ ਵੱਖ ਹੋਣ ਜਾਂ ਸੰਭਾਵੀ ਤੌਰ ਤੇ ਸੰਯੁਕਤ ਰਾਜ ਅਮਰੀਕਾ 'ਚ ਸ਼ਾਮਲ ਹੋਣ ਦੀ ਧਾਰਨਾ ਨੂੰ ਉਤਸ਼ਾਹਿਤ ਕਰਨ ਲਈ ਰੈਲੀਆਂ ਦਾ ਆਯੋਜਨ ਕਰਨ ਤੇ ਪਟੀਸ਼ਨਜ਼ ਵੰਡਣ ਲਈ ਪ੍ਰੇਰਿਤ ਕੀਤਾ ਹੈ।
ਤੇ ਟੋਰਾਂਟੋ ਦੇ ਵਿੱਚ ਕਥਿਤ ਹਿੰਸਕ ਅਪਰਾਧ ਅਤੇ ਚੋਰੀ ਦੇ ਦੋਸ਼ਾਂ ਦੇ ਵਿੱਚ ਕਿਊਬੈਕ ਦੇ ਇੱਕ ਵਿਅਕਤੀ ਦੇ ਉੱਤੇ ਇੱਕ ਸੌ ਪੰਦਰਾਂ ਦੋਸ਼ ਲਗਾਏ ਗਏ ਨੇ। ਪੁਲਿਸ ਨੇ ਜਾਣਕਾਰੀ ਦਿੱਤੀ ਹੈ, ਕਥਿਤ ਅਪਰਾਧਾਂ ਦੇ ਵਿੱਚ ਚਾਕੂ ਮਾਰਨਾ, ਆਟੋ ਅਤੇ ਘਰ ਚੋਰੀ ਵਰਗੀਆਂ ਅਪਰਾਧਕ ਗਤੀਵਿਧੀਆਂ ਸ਼ਾਮਲ ਸਨ। ਪੁਲਿਸ ਦਾ ਕਹਿਣਾ ਹੈ ਕਿ ਇਸ ਵਿਅਕਤੀ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਹੋਰ ਵੀ ਬਹੁਤ ਸਾਰੇ ਖੁਲਾਸੇ ਹੋਏ। ਪਾਇਆ ਗਿਆ ਕਿ ਇਸ ਵਿਅਕਤੀ ਦਾ ਪੁਰਾਣੇ ਕੇਸਾਂ ਦੇ ਨਾਲ ਵੀ ਲੈਣਾ ਦੇਣਾ ਹੈ।
ਟੋਰਾਂਟੋ ਪੁਲਿਸ ਨੇ ਮੰਗਲਵਾਰ ਨੂੰ ਕਿਹਾ ਕਿ ਕਿਊਬੈਕ ਦੇ ਇੱਕ ਵਿਅਕਤੀ ਨੂੰ ਟੋਰਾਂਟੋ 'ਚ ਇੱਕ ਸਾਲ ਤੋਂ ਵੱਧ ਸਮੇਂ ਦੇ ਅਣਗਿਣਤ ਕਥਿਤ ਅਪਰਾਧਾਂ ਲਈ ਇੱਕ ਸੌ ਪੰਦਰਾਂ ਦੋਸ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ 'ਚ ਕਈ ਚਾਕੂ ਮਾਰਨ, ਆਟੋ ਚੋਰੀਆਂ, ਪੁਲਿਸ ਦਾ ਪਿੱਛਾ ਕਰਨਾ ਅਤੇ ਭੰਨ ਤੋੜ ਕਰਕੇ ਦਾਖਲ ਹੋਣ ਦੇ ਅਪਰਾਧ ਸ਼ਾਮਿਲ ਨੇ। ਇੱਕ ਨਿਊਜ਼ ਰਿਲੀਜ਼ 'ਚ ਪੁਲਿਸ ਨੇ ਆਖਿਆ ਕਿ ਚੌਂਤੀ ਸਾਲਾ ਕਾਰਲ ਚਟਵਰਟ ਨੂੰ ਪਿਛਲੇ ਹਫ਼ਤੇ ਦੇ ਅਖੀਰ 'ਚ ਗ੍ਰਿਫਤਾਰ ਕੀਤਾ ਗਿਆ ਸੀ, ਜਦ ਉਸਨੇ ਕੁਝ ਦਿਨ ਪਹਿਲਾਂ ਇੱਕ ਵਾਹਨ ਤੋਂ ਪੁਲਿਸ ਉਪਕਰਨ ਚੋਰੀ ਕਰਨ ਦਾ ਦੋਸ਼ ਲਾਇਆ ਸੀ। ਉਸ ਦੀ ਗ੍ਰਿਫਤਾਰੀ ਤੋਂ ਬਾਅਦ ਚਟਵਰਟ ਨੂੰ ਅਪ੍ਰੈਲ ਦੋ ਹਜ਼ਾਰ ਚੌਵੀ 'ਚ ਸ਼ੁਰੂ ਹੋਈਆਂ ਵਾਹਨਾਂ ਤੋਂ ਜਾਇਦਾਦ ਚੋਰੀਆਂ ਦੀ ਇੱਕ ਲੜੀ 'ਚ ਵੱਖਰੀ ਜਾਂਚ ਦੇ ਵਿੱਚ ਸ਼ੱਕੀ ਵਜੋਂ ਪਛਾਣ ਲਿਆ ਗਿਆ ਤੇ ਨਾਲ ਹੀ ਟੋਰਾਂਟੋ ਭਰ 'ਚ ਕਈ ਹੋਰ ਘਟਨਾਵਾਂ ਦੇ ਵਿੱਚ ਸ਼ਾਮਿਲ ਪਾਇਆ ਗਿਆ। ਰਿਲੀਜ਼ 'ਚ ਕਿਹਾ ਗਿਆ ਹੈ ਕਿ ਜਾਂਚਕਰਤਾਵਾਂ ਨੇ ਯੋਂਗ ਅਤੇ ਵੈਲਸਲੀ ਸਟਰੀਟ ਦੇ ਖੇਤਰ 'ਚ ਇੱਕ ਘਰ ਦੀ ਤਲਾਸ਼ੀ ਵਾਰੰਟ ਲੈਣ ਤੋਂ ਬਾਅਦ ਉਸ ਨੂੰ ਪਹਿਲਾਂ ਦੇ ਕਥਿਤ ਅਪਰਾਧਾਂ ਨਾਲ ਜੋੜਿਆ, ਜਿੱਥੇ ਉਹਨਾਂ ਨੂੰ ਚੋਰੀ ਦੇ ਪੀੜਤਾਂ ਨਾਲ ਸੰਬੰਧਿਤ ਜਾਇਦਾਦ ਤੇ ਪਛਾਣ ਪੱਤਰ ਮਿਲੇ। ਪੁਲਿਸ ਦਾ ਵੀ ਇਸੇ ਤਰ੍ਹਾਂ ਦਾ ਦੋਸ਼ ਹੈ ਕਿ ਚਟਵਰਟ ਨੇ ਕਈ ਉਪਨਾਮ ਵਰਤੇ ਸੀ ਅਤੇ ਪਹਿਲਾਂ ਵੱਖ-ਵੱਖ ਜੀਟੀਏ ਪੁਲਿਸ ਸੇਵਾਵਾਂ ਦੇ ਅਧਿਕਾਰੀਆਂ ਨੂੰ ਵਾਹਨਾਂ ਦੇ ਪਿੱਛਾ ਕਰਨ ਦੇ ਅਗਵਾਈ ਕਰ ਚੁੱਕਾ ਸੀ, ਜਿਸ ਵਿੱਚ ਟੋਰਾਂਟੋ ਦੇ ਡਾਊਨਟਾਊਨ ਕੋਰ ਰਾਹੀਂ ਵੀ ਸ਼ਾਮਲ ਨੇ। ਰਿਲੀਜ਼ ਦੇ ਵਿੱਚ ਕਿਹਾ ਗਿਆ ਹੈ ਕਿ ਚੈਟਵਰਟ ਨੇ ਉਨੱਤੀ ਜਨਵਰੀ ਨੂੰ ਸਕਾਰਬਰੋ ਦੇ ਕਿੰਗਸਟਨ ਅਤੇ ਗੈਲੋਵੇ ਰੋਡਜ਼ ਦੇ ਖੇਤਰ ਦੇ ਵਿੱਚ ਛੱਬੀ ਤੇ ਇਕਤਾਲੀ ਸਾਲ ਦੀ ਉਮਰ ਦੇ ਦੋ ਵਿਅਕਤੀਆਂ ਨੂੰ ਚਾਕੂ ਮਾਰਿਆ ਅਤੇ ਇੱਕ ਮਈ ਨੂੰ ਡਾਊਨਟਾਊਨ 'ਚ ਇੱਕ ਬੱਤੀ ਸਾਲਾ ਵਿਅਕਤੀ ਨੂੰ ਚਾਕੂ ਮਾਰਨ ਦੇ ਦੋਸ਼ ਲੱਗੇ ਨੇ।
ਇਹਨਾਂ ਦੋਵਾਂ ਘਟਨਾਵਾਂ ਦੇ ਨਤੀਜੇ ਵਜੋਂ ਪੀੜਤਾਂ ਲਈ ਜਾਨਲੇਵਾ ਸੱਟਾਂ ਲੱਗੀਆਂ। ਚੈਟਵਰਟ ਨੂੰ ਓਨਟਾਰੀਓ ਤੇ ਕਿਊਬੈਕ 'ਚ ਹੋਰ ਪੁਲਿਸ ਸੇਵਾਵਾਂ ਤੇ ਅਠਾਈ ਵਾਧੂ ਦੋਸ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹਾਲਾਂਕਿ ਟੋਰਾਂਟੋ ਪੁਲਿਸ ਵੱਲੋਂ ਜਾਰੀ ਕੀਤੀ ਗਈ ਰਿਲੀਜ਼ 'ਚ ਉਹਨਾਂ ਕਥਿਤ ਅਪਰਾਧਾਂ ਬਾਰੇ ਕੋਈ ਵੇਰਵਾ ਨਹੀਂ ਦਿੱਤਾ ਗਿਆ ਹੈ। ਟੋਰਾਂਟੋ ਦੇ ਵਿੱਚ ਇੱਕ ਸੌ ਪੰਦਰਾਂ ਦੋਸ਼ਾਂ ਦੇ ਵਿੱਚ ਵਧਿਆ ਹੋਇਆ ਹਮਲਾ, ਹਥਿਆਰ ਨਾਲ ਹਮਲੇ ਦੇ ਦੋ ਦੋਸ਼, ਸਰੀਰਕ ਨੁਕਸਾਨ ਪਹੁੰਚਾਉਣ ਵਾਲੇ ਹਮਲੇ ਦੇ ਦੋ ਦੋਸ਼, ਪੰਜ ਹਜ਼ਾਰ ਡਾਲਰ ਤੋਂ ਘੱਟ ਦੀ ਸ਼ਰਾਰਤ ਦੇ ਸੋਲਾਂ ਦੋਸ਼, ਪੰਜ ਹਜ਼ਾਰ ਡਾਲਰ ਤੋਂ ਵੱਧ ਦੇ ਅਪਰਾਧ ਦੁਆਰਾ ਪ੍ਰਾਪਤ ਕੀਤੀ ਜਾਇਦਾਦ ਤੇ ਕਬਜ਼ਾ ਕਰਨ ਦੇ ਅੱਠ ਦੋਸ਼, ਪੰਜ ਹਜ਼ਾਰ ਡਾਲਰ ਤੋਂ ਘੱਟ ਦੀ ਚੋਰੀ ਦੇ ਤੇਰਾਂ ਮਾਮਲੇ, ਮੋਟਰ ਵਾਹਨ ਚੋਰੀ ਦੇ ਤਿੰਨ ਦੋਸ਼, ਪੁਲਿਸ ਲਈ ਨਾ ਰੁਕਣ ਦੇ ਚਾਰ ਦੋਸ਼, ਰਿਹਾਈ ਦੇ ਹੁਕਮ ਦੀ ਪਾਲਣਾ ਨਾ ਕਰਨ ਦੇ ਉਨਤਾਲੀ ਦੋਸ਼ ਲਗਾਏ ਗਏ ਨੇ। ਚੈਟਵਰਟ ਨੂੰ ਟੋਰਾਂਟੋ ਰੀਜਨਲ ਬੇਲ ਸੈਂਟਰ ਵਿਖੇ ਅਦਾਲਤ ਦੇ ਵਿੱਚ ਪੇਸ਼ ਕਰਵਾਇਆ ਗਿਆ। ਜਾਂਚਕਰਤਾ ਕਿਸੇ ਵੀ ਅਜਿਹੇ ਵਿਅਕਤੀ ਨੂੰ ਉਤਸ਼ਾਹਿਤ ਕਰ ਰਹੇ ਨੇ ਜੋ ਸੋਚਦਾ ਹੈ ਕਿ ਉਹਨਾਂ ਦੇ ਨਾਲ ਹੋਈਆਂ ਘਟਨਾਵਾਂ ਦੇ ਵਿੱਚ ਵੀ ਇਹੀ ਵਿਅਕਤੀ ਦੋਸ਼ੀ ਹੋ ਸਕਦਾ ਹੈ। ਚੈਟਵਰਟ ਬਾਰੇ ਜਾਣਕਾਰੀ ਰੱਖਣ ਵਾਲੇ ਲੋਕਾਂ ਨੂੰ ਪੁਲਿਸ ਦੀ ਮਦਦ ਕਰਨ ਵਾਸਤੇ ਕਿਹਾ ਜਾ ਰਿਹਾ ਹੈ।
ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਏਬੀ ਨੇ ਸਾਫ਼ ਸੁਥਰੀ ਊਰਜਾ ਲਈ ਯੋਜਨਾ ਦਾ ਐਲਾਨ ਕੀਤਾ ਹੈ। ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਏਬੀ ਨੇ ਦ ਕਲੀਨ ਐਨਰਜੀ ਐਕਸ਼ਨ ਪਲਾਨ ਦੀ ਸ਼ੁਰੂਆਤ ਕਰਨ ਦਾ ਐਲਾਨ ਕਰ ਦਿੱਤਾ ਹੈ, ਜੋ ਕਿ ਸੂਬੇ ਦੇ ਸਾਫ਼ ਸੁਥਰੀ ਬਿਜਲੀ ਭੰਡਾਰਾਂ ਨੂੰ ਵਰਤਣ, ਆਰਥਿਕ ਵਿਕਾਸ ਨੂੰ ਅੱਗੇ ਵਧਾਉਣ ਤੇ ਊਰਜਾ ਸੁਰੱਖਿਆ ਨੂੰ ਮਜ਼ਬੂਤ ਕਰਨ ਦੀ ਰਣਨੀਤੀ ਹੈ। ਸੂਬਾ ਬ੍ਰਿਟਿਸ਼ ਕੋਲੰਬੀਆ ਹਾਈਡਰੋ ਯਾਨੀ ਕਿ ਬੀਸੀ ਹਾਈਡਰੋ ਨਾਲ ਸਾਂਝੇਦਾਰੀ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦੇ ਸਾਫ਼ ਬਿਜਲੀ ਲਾਭ ਨੂੰ ਵਰਤਣ, ਆਰਥਿਕ ਵਿਕਾਸ ਤੇ ਪਰਿਵਰਤਨਸ਼ੀਲ ਤਬਦੀਲੀ ਨੂੰ ਅੱਗੇ ਵਧਾਉਣ, ਊਰਜਾ ਸੁਰੱਖਿਆ ਨੂੰ ਮਜ਼ਬੂਤ ਕਰਨ ਤੇ ਜਲਵਾਯੂ ਕਾਰਵਾਈ ਨੂੰ ਅੱਗੇ ਵਧਾਉਣ ਲਈ ਇੱਕ ਮਹੱਤਵਾਕਾਂਖੀ ਯੋਜਨਾ ਸ਼ੁਰੂ ਕਰ ਰਿਹਾ ਹੈ। ਪ੍ਰੀਮੀਅਰ ਏਬੀ ਛੱਬੀ ਅਪ੍ਰੈਲ ਨੂੰ ਵੈਨਕੂਵਰ 'ਚ ਵਾਪਰੀ ਫਿਲੀਪੀਨੋ ਸਟਰੀਟ ਫੈਸਟੀਵਲ ਤੇ ਘਟਨਾ ਤੇ ਵੀ ਟਿੱਪਣੀ ਕਰ ਰਹੇ ਸਨ, ਜਿਸ ਦੇ ਵਿੱਚ ਗਿਆਰਾਂ ਲੋਕ ਮਾਰੇ ਗਏ। ਇਸ ਤੋਂ ਇਲਾਵਾ ਉਹਨਾਂ ਨੇ ਕੈਨੇਡਾ ਦੀ ਪ੍ਰਭੂਸੱਤਾ ਵਿਰੁੱਧ ਅਮਰੀਕੀ ਰਾਸ਼ਟਰਪਤੀ donald trump ਦੇ ਲਗਾਤਾਰ ਖਤਰਿਆਂ ਤੇ ਦੋਵਾਂ ਦੇਸ਼ਾਂ ਵਿਚਾਲੇ ਚੱਲ ਰਹੇ ਵਪਾਰੀ ਯੁੱਧ ਤੇ ਵੀ ਚਰਚਾ ਕੀਤੀ ਹੈ।
Uh, and I want to thank uh, those who organized them and hosted them. We had a, a very moving uh, memorial mass at the Holy Rosary Cathedral in downtown Vancouver. I know there were other ceremonies across the province uh, marking this horrific tragedy, and I uh, know the British Columbians uh, are standing with the Filipino community, with the families of the victims, uh, and those who are still struggling in hospital. We're thinking of you. Um, the uh, The president uh, of the U S has been active again, threatening uh, Canadian sovereignty, casting shadows and doubts on the election of our Prime Minister, uh, Prime Minister Carney, uh, threatening major industries, including our film industry, uh, ludicrous uh, suggestions all. And, uh, and yet he continues. Now more than ever, uh, we have to ensure that we are using our economic advantages that we have here in British Columbia to support a Canadian-wide project, to ensure that our country can stand on our own two feet, reduce our reliance on the United States.
Now, uh, we don't want to do that at any cost. We want to do that in a way that protects our Canadian values as well, ensuring that we're protecting our environment for future generations, ensuring that we're doing this in a sustainable way and uh, in a way that will grow prosperity for future generations, not take it away. Uh, which is why uh, I'm so proud of the work uh, that's being done in this province under Minister Dix, under B C Hydro, in terms of leading the way on clean energy for British Columbians and for Canadians. We have a generational opportunity here to be a clean energy superpower, to contribute to the vision of Canada as an energy superpower in our own way here in British Columbia, uh, while protecting uh, our, uh, our province, but also our planet from pollution, ensuring that we're using our clean electricity to build.
ਦੂਜੇ ਪਾਸੇ ਬਰੈਂਪਟਨ ਦੇ ਵਿੱਚ ਜ਼ਬਰੀ ਵਸੂਲੀ ਦੇ ਮਾਮਲੇ 'ਚ ਤਿੰਨ ਪੰਜਾਬੀਆਂ ਦੀ ਗ੍ਰਿਫਤਾਰੀ ਹੋਈ ਹੈ। ਇਸ ਤੋਂ ਕੁਝ ਹੀ ਘੰਟੇ ਬਾਅਦ ਪੀਲ ਰੀਜਨਲ ਪੁਲਿਸ ਵੱਲੋਂ ਦੋ ਹੋਰਨਾਂ ਨੂੰ ਗੱਡੀਆਂ ਖੋਹਣ ਦੇ ਮਾਮਲੇ ਦੇ ਵਿੱਚ ਕਾਬੂ ਕੀਤਾ ਗਿਆ ਹੈ। ਪੁਲਿਸ ਨੇ ਦੱਸਿਆ ਕਿ ਬਰੈਂਪਟਨ ਦੇ ਅਤੇ ਕੈਲਡਨ ਵਿਖੇ ਤਿੰਨ ਤਲਾਸ਼ੀ ਵਾਰੰਟਾਂ ਦੀ ਤਾਮੀਲ ਕਰਦਿਆਂ ਹੋਇਆਂ ਇੱਕੀ ਸਾਲ ਦੇ ਜਤਿਨ ਕੁਮਾਰ ਤੇ ਇੱਕੀ ਸਾਲ ਦੇ ਸਫਲਦੀਪ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਦੀ ਗ੍ਰਿਫਤਾਰੀ ਸੰਭਵ ਹੋ ਸਕੀ ਹੈ। ਜਤਿਨ ਕੁਮਾਰ ਵਿਰੁੱਧ ਲੁੱਟ ਦੀ ਵਾਰਦਾਤ ਨਾਲ ਸੰਬੰਧਿਤ ਇੱਕ ਅਤੇ ਸਫਲਦੀਪ ਸਿੰਘ ਵਿਰੁੱਧ ਧਮਕਾਉਣ ਦੇ ਦੋਸ਼ ਆਇਦ ਕੀਤੇ ਗਏ ਨੇ। ਪੀਲ ਰੀਜਨਲ ਪੁਲਿਸ ਦੀ ਕਾਰਵਾਈ ਇੱਕ ਪੀੜਤ ਵੱਲੋਂ ਕੀਤੀ ਗਈ ਸ਼ਿਕਾਇਤ ਦੇ ਆਧਾਰ ਤੇ ਹੋਈ ਹੈ। ਪੀੜਤ ਨੇ ਦੱਸਿਆ ਕਿ ਕੁਝ ਬੰਦਿਆਂ ਨੇ ਉਸ ਨੂੰ ਘੇਰ ਕੇ ਗੱਡੀ ਦੀਆਂ ਚਾਬੀਆਂ ਮੰਗਣੀਆਂ ਸ਼ੁਰੂ ਕਰ ਦਿੱਤੀਆਂ। ਪੀੜਤ ਨੇ ਆਪਣੀ ਜਾਨ ਦੇ ਡਰੋਂ ਚਾਬੀਆਂ ਦੇ ਦਿੱਤੀਆਂ ਤੇ ਸ਼ੱਕੀ ਉਸ ਦੀ ਗੱਡੀ ਲੈ ਕੇ ਮੌਕੇ ਤੋਂ ਫਰਾਰ ਹੋ ਗਏ। ਪੁਲਿਸ ਨੇ ਇਹ ਗੱਡੀ ਬਾਅਦ ਦੇ ਵਿੱਚ ਬਰਾਮਦ ਕੀਤੀ ਹੈ। ਪੁਲਿਸ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜੇ ਕਿਸੇ ਕੋਲ ਇਸ ਮਾਮਲੇ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਜਾਂਚਕਰਤਾਵਾਂ ਦੇ ਨਾਲ ਸੰਪਰਕ ਜ਼ਰੂਰ ਕਰਨ। ਇੱਥੇ ਇਹ ਵੀ ਜ਼ਿਕਰ ਕਰ ਦਈਏ ਕਿ ਜਤਿਨ ਕੁਮਾਰ ਤੇ ਸਫਲਦੀਪ ਸਿੰਘ ਦੀ ਗ੍ਰਿਫਤਾਰੀ ਦਾ ਐਲਾਨ ਕਰਨ ਤੋਂ ਕੁਝ ਹੀ ਘੰਟੇ ਬਾਅਦ ਚੌਂਤੀ ਸਾਲ ਦੇ ਹਰਪਾਲ ਸਿੰਘ, ਵੀਹ ਸਾਲ ਦੇ ਰਾਜਨੂਰ ਸਿੰਘ ਅਤੇ ਬਾਈ ਸਾਲ ਦੇ ਇੱਕ ਨੂਰ ਸਿੰਘ ਦੀ ਗ੍ਰਿਫਤਾਰੀ ਦਾ ਜ਼ਿਕਰ ਵੀ ਕੀਤਾ ਗਿਆ। ਪੁਲਿਸ ਮੁਤਾਬਿਕ ਇਹ ਕਾਰਵਾਈ ਬਰੈਂਪਟਨ ਦੇ ਕੁਈਨ ਸਟਰੀਟ ਅਤੇ ਕੈਨੇਡੀ ਰੋਡ ਸਾਊਥ ਇਲਾਕੇ ਦੇ ਵਿੱਚ ਇੱਕ ਕਾਰੋਬਾਰੀ ਅਦਾਰੇ ਉੱਤੇ ਚੱਲੀਆਂ ਗੋਲੀਆਂ ਦੇ ਮਾਮਲੇ 'ਚ ਕੀਤੀ ਗਈ ਹੈ। ਗੋਲੀਬਾਰੀ ਵੇਲੇ ਦਫ਼ਤਰ ਦੇ ਵਿੱਚ ਕੋਈ ਮੌਜੂਦ ਨਹੀਂ ਸੀ, ਇਸ ਕਰਕੇ ਅਣਸੁਖਾਵੀਂ ਘਟਨਾ ਵਾਪਰਨ ਤੋਂ ਬਚਾਅ ਹੋ ਗਿਆ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।